ਨਵਜੋਤ ਸਿੰਘ ਸਿੱਧੂ ਆਪਣੀ ਸ਼ੇਰੋ ਸ਼ਾਇਰੀ ਵਾਸਤੇ ਜਾਣੇ ਜਾਂਦੇ ਨੇ, ਆਪਣੇ ਧਾਕੜ ਅੰਦਾਜ਼ ਵਾਸਤੇ ਜਾਣੇ ਜਾਂਦੇ ਨੇ। ਉਹ ਲੀਡਰ ਜਿਹੜੇ ਕਦੀ ਆਪਣੀ ਪਾਰਟੀ ਦੇ ਸਾਹਮਣੇ ਵੀ ਝੁਕੇ ਨਹੀਂ, ਉਹ ਲੀਡਰ ਜੋ ਗਲਤ ਦੇ ਅੱਗੇ ਖੜਦੇ ਨੇ, ਇਹਨਾਂ ਗੱਲਾਂ ਵਾਸਤੇ ਨਵਜੋਤ ਸਿੰਘ ਸਿੱਧੂ ਜਾਣੇ ਜਾਂਦੇ ਨੇ ਔਰ ਉਹਦੇ ਉੱਤੇ ਵੀ ਉਹਨਾਂ ਦੀ ਸ਼ਾਇਰੀ ਜਿਹੜੀ ਉਹ ਚਾਰ ਚੰਨ ਲਾਉਂਦੀ ਹੈ। ਪਰ ਦੁਬਾਰਾ ਨਵਜੋਤ ਸਿੰਘ ਸਿੱਧੂ ਲੰਮੀ ਬ੍ਰੇਕ ਤੋਂ ਇੱਕ ਸ਼ਾਇਰੀ ਕਰਕੇ ਹੀ ਸ਼ਾਇਦ ਵਾਪਸ ਆਉਣ ਲੱਗੇ ਨੇ। ਲੰਮੀ ਬ੍ਰੇਕ ਤੇ ਨਵਜੋਤ ਸਿੰਘ ਸਿੱਧੂ ਸੀ, ਉਦੋਂ ਤੋਂ ਚਲੇ ਗਏ ਸੀ ਜਦੋਂ ਤੋਂ ਉਹ ਕ੍ਰਿਕਟ ਮੈਚਸ ਦੇ ਵਿੱਚ ਕਮੈਂਟਰੀ ਕਰ ਰਹੇ ਸਨ ਔਰ ਉਸ ਤੋਂ ਬਾਅਦ ਅਜੇ ਤੱਕ ਉਹ ਸਿਆਸਤ ਵਿੱਚ ਵਾਪਸ ਨਹੀਂ ਸੀ ਆਏ। ਪਰ ਹੁਣ ਇੱਕ ਇਹੋ ਜਿਹੀ ਸ਼ੇਰੋ ਸ਼ਾਇਰੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਈ, ਜਿਸ ਤੋਂ ਬਾਅਦ ਇਹ ਚਰਚਾ ਚੱਲ ਗਈ ਕਿ ਹੁਣ ਨਵਜੋਤ ਸਿੰਘ ਸਿੱਧੂ ਪੋਲਿਟਿਕਸ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ, ਵੱਡਾ ਧਮਾਕਾ ਕਰਨ ਜਾ ਰਹੇ ਨੇ ਔਰ ਐਂਟਰੀ ਹੋਵੇਗੀ ਨਵਜੋਤ ਸਿੰਘ ਸਿੱਧੂ ਦੀ, ਯੂ ਟਰਨ ਹੋਵੇਗਾ ਨਵਜੋਤ ਸਿੰਘ ਸਿੱਧੂ ਦਾ ਦੁਬਾਰਾ। ਪਰ ਨਵਜੋਤ ਸਿੰਘ ਸਿੱਧੂ ਆਖਰਕਾਰ ਵਾਪਸ ਕਿਉਂ ਆ ਰਹੇ ਨੇ, ਉਸ ਤੋਂ ਪਹਿਲਾਂ ਇਹ ਜਾਣ ਲੈਂਦੇ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੇ ਸ਼ੇਰੋ ਸ਼ਾਇਰੀ ਦੇ ਵਿੱਚ ਬੋਲਿਆ ਕੀ ਹੈ। ਉਹ ਤੁਹਾਨੂੰ ਕਲਿੱਪ ਵੀ ਸੁਣਾ ਦਿੰਨੇ ਆ ਜੋ ਨਵਜੋਤ ਸਿੰਘ ਸਿੱਧੂ ਨੇ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਟਿੱਪਣੀ ਕੀਤੀ ਹੈ।
शतरंज का वजीर हो, इंसान का जमीर हो, गिर गया समझो खेल खत्म।
ਤੁਸੀਂ ਸੁਣ ਲਿਆ ਨਵਜੋਤ ਸਿੰਘ ਸਿੱਧੂ ਕਿਸ ਤਰ੍ਹਾਂ ਆਪਣੇ ਹਾਲ ਬਿਆਨ ਕਰਦੇ ਨੇ, ਕਿਸ ਤਰ੍ਹਾਂ ਆਪਣੇ ਇਮੋਸ਼ਨਸ ਨੂੰ ਬਿਆਨ ਕਰਦੇ ਨੇ ਔਰ ਨਵਜੋਤ ਸਿੰਘ ਸਿੱਧੂ ਦੇ ਇਹਨਾਂ ਇਮੋਸ਼ਨਸ ਨੂੰ ਦੇਖਦਿਆਂ ਹੋਇਆਂ ਇਹ ਸਾਫ਼ ਸਮਝਿਆ ਜਾ ਸਕਦਾ ਹੈ ਕਿ ਹੁਣ ਨਵਜੋਤ ਸਿੰਘ ਸਿੱਧੂ ਚੁੱਪ ਬਹਿਣ ਵਾਲੇ ਨਹੀਂ ਹੈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਚਰਚਾਵਾਂ ਪਹਿਲਾਂ ਵੀ ਉੱਠਣ ਲੱਗ ਗਈਆਂ ਸੀ ਉਸ ਵੇਲੇ ਜਦੋਂ PPCC ਪ੍ਰਧਾਨ ਨੂੰ ਬਦਲਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ। ਖੈਰ, ਇਸ ਗੱਲ ਤੇ ਆਉਂਦੇ ਆ ਕਿ ਨਵਜੋਤ ਸਿੰਘ ਸਿੱਧੂ ਨੇ ਇਹ ਸਟੇਟਸ ਹੁਣੀ ਕਿਉਂ ਪਾਇਆ। ਬੜਾ ਧਾਕੜ ਸਟੇਟਸ ਹੈ। ਅਮੂਮਨ ਨਵਜੋਤ ਸਿੰਘ ਸਿੱਧੂ ਜਦੋਂ ਕਿਸੇ ਨਾਲ ਕੰਪੀਟੀਸ਼ਨ ਦੇ ਵਿੱਚ ਹੁੰਦੇ ਨੇ, ਜਦੋਂ ਉਸ ਸਿਚੁਏਸ਼ਨ ਦੇ ਵਿੱਚ ਹੁੰਦੇ ਨੇ, ਜਦੋਂ ਪੋਲਿਟਿਕਸ ਦੇ ਵਿੱਚ ਵਿਚਰ ਰਹੇ ਹੁੰਦੇ ਨੇ, ਉਸ ਵੇਲੇ ਇਹੋ ਜਿਹੇ ਸਟੇਟਸ ਨਵਜੋਤ ਸਿੰਘ ਸਿੱਧੂ ਸਾਂਝੇ ਕਰਦੇ ਹੁੰਦੇ ਨੇ। ਡਾਇਰੈਕਟਲੀ ਇਨਡਾਇਰੈਕਟਲੀ ਬੜੀਆਂ ਚੀਜ਼ਾਂ ਬੜੇ ਲੋਕਾਂ ਨੂੰ ਸੁਣਾ ਦਿੱਤੀਆਂ ਜਾਂਦੀਆਂ ਨਵਜੋਤ ਸਿੰਘ ਸਿੱਧੂ ਵੱਲੋਂ। ਕੀ ਹੁਣ ਵੀ ਉਹੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ? ਦਰਅਸਲ ਪੰਜਾਬ ਦੇ ਅੰਦਰ ਹੁਣ ਇੱਕ ਚਰਚਾ ਛਿੜੀ ਹੋਈ ਹੈ, ਖਾਸ ਕਰਕੇ ਪੰਜਾਬ ਕਾਂਗਰਸ ਦੇ ਅੰਦਰ ਇੱਕ ਚਰਚਾ ਛਿੜੀ ਹੋਈ ਹੈ। ਕੁਝ ਨਾਮ ਲਗਾਤਾਰ ਵਿਚਾਰੇ ਜਾ ਰਹੇ ਨੇ ਔਰ ਇਹਨਾਂ ਨਾਮਾਂ ਦੇ ਉੱਤੇ ਚਰਚਾ ਹੋ ਰਹੀ ਹੈ। ਇਹਨਾਂ ਨਾਮਾਂ ਦੇ ਵਿੱਚੋਂ ਕੁਝ ਇਹੋ ਜਿਹੇ ਨਾਮ ਵੀ ਨੇ ਜਿਹੜੇ ਕਾਂਗਰਸ ਪਾਰਟੀ ਛੱਡ ਚੁੱਕੇ ਨੇ, ਬੀਜੇਪੀ ਜਾ ਚੁੱਕੇ ਨੇ। ਖੈਰ, ਚਰਚਾ ਚੱਲ ਰਹੀ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਦੀ, PPCC ਪ੍ਰਧਾਨ ਦੀ, ਪੰਜਾਬ ਕਾਂਗਰਸ ਦੇ ਪ੍ਰਧਾਨ ਦੀ, ਜੋ ਕਿ ਹੁਣ ਤੱਕ ਅਮਰਿੰਦਰ ਸਿੰਘ rajawarring ਸੀਗੇ, ਪਰ ਹੁਣ ਕਿਹਾ ਜਾ ਰਿਹਾ ਕਿ rajawarring ਆਪਣੀ ਪ੍ਰਧਾਨਗੀ ਛੱਡਣ ਨੂੰ ਤਿਆਰ ਨੇ ਔਰ ਉਹ ਐਂਡੋਰਸ ਕਰ ਰਹੇ ਨੇ ਵਿਜੇਂਦਰ ਸਿੰਗਲਾ ਨੂੰ। ਇਹ ਵੀ ਚਰਚਾਵਾਂ ਚੱਲਦੀਆਂ ਪਈਆਂ। ਪਰ ਦੂਜੇ ਪਾਸੇ ਕਾਂਗਰਸ ਦੇ ਅੰਦਰ ਕਹਿੰਦੇ ਕੁਝ ਇਹੋ ਜਿਹੇ ਲੀਡਰ ਵੀ ਨੇ ਜਿਹੜੇ ਅਜੇ ਤੱਕ ਸੁਨੀਲ ਜਾਖੜ ਪ੍ਰੇਮੀ ਨੇ ਔਰ ਉਹ ਚਾਹੁੰਦੇ ਨੇ ਕਿ ਸੁਨੀਲ ਜਾਖੜ ਕਾਂਗਰਸ 'ਚ ਵਾਪਸ ਆ ਜਾਣ ਔਰ ਉਹਨਾਂ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ ਜਾਵੇ। ਕਿਉਂ ਹੁਣ ਇਹ ਲੋੜ ਪੈ ਰਹੀ ਹੈ, ਇਹਦੇ ਬਾਰੇ ਚਰਚਾਵਾਂ ਪਹਿਲਾਂ ਹੀ ਬਹੁਤ ਹੋ ਚੁੱਕੀਆਂ ਨੇ ਔਰ ਕਿਉਂ ਇੱਕ ਨਵਾਂ ਔਰ ਇੱਕ ਹਿੰਦੂ ਚਿਹਰਾ ਬਤੌਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੋਣਾ ਚਾਹੀਦਾ, ਇਹਦੇ ਬਾਰੇ ਵੀ ਬਹੁਤ ਚਰਚਾਵਾਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ। ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦਾ ਇਹ ਅੰਦਾਜ਼ ਹੁਣ ਇਹ ਜਤਾਉਂਦਾ ਪਿਆ ਕਿ ਉਹਨਾਂ ਨੇ ਆਪਣੀ ਮੌਜੂਦਗੀ ਦਾ ਅਹਿਸਾਸ ਕਰਵਾ ਦਿੱਤਾ। ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹਨਾਂ ਨੇ ਦੱਸ ਦਿੱਤਾ ਕਿ ਮੈਂ ਅਜੇ ਕਾਂਗਰਸ ਦੇ ਵਿੱਚ ਹੀ ਹਾਂ ਔਰ ਮੈਂ ਕਾਂਗਰਸ ਦੇ ਵਿੱਚ ਹੀ ਵਿਚਰਾਂਗਾ। ਹਾਲਾਂਕਿ ਨਵਜੋਤ ਸਿੰਘ ਸਿੱਧੂ ਨੇ ਪਹਿਲਾਂ ਹੀ ਇਹ ਦਾਅਵਾ ਕਰ ਦਿੱਤਾ ਕਿ ਮੈਂ ਕਾਂਗਰਸ ਦਾ ਹਾਂ ਤੇ ਕਾਂਗਰਸ ਦਾ ਹੀ ਰਵਾਂਗਾ। ਪਰ ਦੂਜੇ ਪਾਸੇ ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ PPCC ਪ੍ਰਧਾਨ ਦੀ ਚਰਚਾ ਚੱਲ ਰਹੀ ਹੋਵੇ, ਉਦੋਂ ਹੀ ਨਵਜੋਤ ਸਿੰਘ ਸਿੱਧੂ ਕਿਉਂ ਇਹੋ ਜਿਹਾ ਧਾਕੜ ਬਿਆਨ ਦੇ ਰਹੇ ਨੇ, ਕਿਉਂ ਇਹੋ ਜਿਹਾ ਖਤਰਨਾਕ ਬਿਆਨ ਦੇ ਰਹੇ ਨੇ ਜਿਹਦਾ ਪੋਲਿਟੀਕਲ ਲੈਵਲ ਦੇ ਉੱਤੇ ਇੱਕ ਵੱਖਰਾ ਹੀ ਵਜੂਦ ਬਣਦਾ ਜਾ ਰਿਹਾ। ਨਵਜੋਤ ਸਿੰਘ ਸਿੱਧੂ, ਤੁਹਾਨੂੰ ਦੱਸ ਦਿੰਦੇ ਆ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ ਔਰ ਨਵਜੋਤ ਸਿੰਘ ਸਿੱਧੂ ਤੋਂ ਬਾਅਦ ਹੀ ਇਹ ਕੁਰਸੀ ਅਮਰਿੰਦਰ ਸਿੰਘ rajawarring ਨੂੰ ਮਿਲੀ ਸੀ। ਹੁਣ ਨਵਜੋਤ ਸਿੰਘ ਸਿੱਧੂ ਕੀ ਦੁਬਾਰਾ ਇਸ ਕੁਰਸੀ ਦੇ ਉੱਤੇ, ਇਸ ਪ੍ਰਧਾਨਗੀ ਦੇ ਉੱਤੇ ਦਾਅਵੇਦਾਰੀ ਰੱਖਣਗੇ? ਕੀ ਦੁਬਾਰਾ ਪੰਜਾਬ ਕਾਂਗਰਸ ਦੀ ਦਾਅਵੇਦਾਰੀ ਨਵਜੋਤ ਸਿੰਘ ਸਿੱਧੂ ਜਿਤਾਉਣਗੇ? ਹੁਣ ਸਵਾਲ ਤਾਂ ਇਹ ਖੜਦਾ ਹੈ ਕਿਉਂਕਿ ਇਹੋ ਜਿਹੀ ਕਰੂਸ਼ੀਅਲ ਸਟੇਜ ਦੇ ਉੱਤੇ ਆ ਕੇ ਨਵਜੋਤ ਸਿੰਘ ਸਿੱਧੂ ਨੇ ਵਾਪਸੀ ਕਰਨ ਦੀ ਸੋਚੀ ਹੋ ਸਕਦੀ ਹੈ, ਕਿਉਂਕਿ ਇਹ ਜਿਹੜਾ ਬਿਆਨ ਹੈ ਉਹਨਾਂ ਦਾ ਉਹ ਇੱਧਰ ਵੱਲ ਨੂੰ ਹੀ ਇਸ਼ਾਰਾ ਕਰਦਾ ਪਿਆ। ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਨਾ ਸਿਰਫ ਪ੍ਰਧਾਨਗੀ ਦੇ ਵਿੱਚ ਆ ਰਹੇ ਨੇ, ਸਗੋਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਤੰਬਰ ਮਹੀਨੇ ਦੇ ਵਿੱਚ ਗਿੱਦੜਬਾਹਾ ਤੋਂ ਇਲੈਕਸ਼ਨ ਵੀ ਹੈ, ਗਿੱਦੜਬਾਹਾ ਦੀ ਇਲੈਕਸ਼ਨ ਵੀ ਆਉਣ ਵਾਲੀ ਹੈ, ਬਾਕੀ ਜ਼ਿਮਨੀ ਚੋਣਾਂ ਵੀ ਹੌਲੀ-ਹੌਲੀ ਨਜ਼ਦੀਕ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਿਉਂ ਇੱਧਰ ਵੱਲ ਨੂੰ ਆ ਰਹੇ ਨੇ ਜਾਂ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਸਵਾਲ ਇਹ ਖੜਦੇ ਪਏ ਨੇ। ਦੂਜੇ ਪਾਸੇ ਸੁਨੀਲ ਜਾਖੜ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਕਿ ਉਹਨਾਂ ਨੂੰ ਵੀ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਕਾਂਗਰਸ ਦੇ ਵਿੱਚ ਲਿਆਇਆ ਜਾ ਸਕਦਾ ਹੈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਪੋਲਿਟਿਕਸ ਦੇ ਵਿੱਚ ਵਾਪਸ ਵਿਚਰਨਾ ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਿਆਸੀ ਸੰਗਰਾਮ ਛੇੜ ਸਕਦਾ ਹੈ। ਹੁਣ ਜੋ ਵੀ ਹੋਏਗਾ ਆਉਂਦੇ ਸਮੇਂ ਦੱਸਦੇ ਰਵਾਂਗੇ। ਨਵਜੋਤ ਸਿੰਘ ਸਿੱਧੂ ਦੇ ਇਸ ਬਿਆਨ ਦਾ ਕੀ ਇਹੀ ਅਰਥ ਹੈ, ਇਹ ਆਉਂਦੇ ਕੁਝ ਦਿਨਾਂ ਨੂੰ ਕਲੀਅਰ ਹੋ ਹੀ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.